ਪੰਮਾ ਜੀ, ਇੱਕ ਲੋਕਾਂ ਦੀ ਬੜੀ ਪੁਰਾਣੀ ਮੰਗ ਸੀਗੀ ਭਰੜੀ ਤੋਂ ਖੇੜਾ ਕਲਮੋਟ ਵਾਸਤੇ ਪੁਲ ਦੀ ਸਵਾਂ ਨਦੀ ਤੇ। ਕੱਲ ਸਿੱਖਿਆ ਮੰਤਰੀ ਨੇ ਉਹਦਾ ਨੀਂਹ ਪੱਥਰ ਰੱਖਿਆ, ਲੇਕਿਨ ਰਾਤ ਕਿਸੇ ਸ਼ਰਾਰਤੀ ਤੱਤਵਾਂ ਨੇ ਉਹ ਨੀਂਹ ਪੱਥਰ ਤੋੜਤਾ। ਕਿਆ ਕਹਿੰਦੇ ਹੋ, ਇਹ ਕਿੱਦਾਂ ਦੀ ਰਾਜਨੀਤੀ ਹੈ, ਕੀ ਕਹਿੰਦੇ ਹੋ ਤੁਸੀਂ ਇਸ ਬਾਰੇ?
ਦੇਖੋ, ਜਿਹੜੀ ਇਹ ਗੱਲ ਹੈ ਕਿਸੇ ਸ਼ਰਾਰਤੀ ਅਨਸਰਾਂ ਵੱਲੋਂ ਹੈ, ਇਹ ਨਿੰਦਣਯੋਗ ਹੈ। ਆਪਾਂ ਮੰਤਰੀ ਸਾਹਿਬ ਦਾ ਵਿਰੋਧ ਦੇ ਵਿੱਚ ਤੁਹਾਨੂੰ ਵੀ ਪਤਾ ਵੀ ਆਪਾਂ ਪੂਰਾ ਜਿੱਥੇ ਉਹਨਾਂ ਦੀ ਵਿਚਾਰਕ ਲੜਾਈ ਆ ਜਾਂ ਜਿੱਥੇ ਆਪਾਂ ਆਪੋਜੀਸ਼ਨ ਦਾ ਰੋਲ ਪਲੇ ਕਰਨਾ, ਅਸੀਂ ਕਰਦੇ ਹਾਂ ਤੇ ਕਰਦੇ ਰਹਾਂਗੇ। ਪਰ ਜਿਹੜਾ ਇਸ ਤਰ੍ਹਾਂ ਦੀਆਂ ਸ਼ਰਾਰਤਾਂ ਦੇ ਨਾਲ ਜਿੱਥੇ ਇਲਾਕੇ ਦਾ ਮਾਹੌਲ ਖਰਾਬ ਹੁੰਦਾ, ਉੱਥੇ ਭਾਈਚਾਰਕ ਜਿਹੜੀ ਸਾਂਝ ਹੈ ਉਹਦੇ ਵਿੱਚ ਵੀ ਆਪਸ ਦੇ ਵਿੱਚ ਕਹਿ ਲਓ ਕਿ ਦੂਰੀਆਂ ਵਧਦੀਆਂ। ਤੇ ਮੈਂ ਇਹਦੀ ਨਿੰਦਾ ਕਰਦਾ, ਕਿਸੇ ਨੇ ਵੀ ਕੀਤਾ ਹੋਵੇ, ਮੈਂ ਕੀ ਕਾਂਗਰਸ ਪਾਰਟੀ ਨਿੰਦਾ ਕਰਦੀ ਇਹਦੀ, ਕਿਉਂਕਿ ਜਿਹੜੀ ਕਾਂਗਰਸ ਪਾਰਟੀ ਆ ਉਹ ਨਫ਼ਰਤ ਦੀ ਰਾਜਨੀਤੀ ਕਦੇ ਵੀ ਨਹੀਂ ਕਰਦੀ। ਨਾ ਹੀ ਅਸੀਂ ਨਫ਼ਰਤ ਕਰਨ ਵਾਲੇ ਦੇ ਨਾਲ ਖੜੇ ਆ। ਤੇ ਕਾਂਗਰਸ ਪਾਰਟੀ, ਮੈਂ ਖੁਦ ਨਿੱਜੀ ਤੌਰ ਤੇ ਇਸ ਗੱਲ ਦੀ ਨਿੰਦਾ ਕਰਦਾ ਤੇ ਸ਼ਰਾਰਤੀ ਅਨਸਰ ਹੈ ਜਿਹਨੇ ਵੀ ਕੀਤਾ, ਉਹ ਤੇ ਕਾਰਵਾਈ ਹੋਣੀ ਚਾਹੀਦੀ, ਕਿਉਂਕਿ ਇਸ ਤਰ੍ਹਾਂ ਦੇ ਕਰਨ ਦੇ ਨਾਲ ਇਲਾਕੇ ਦੇ ਵਿੱਚ ਬਹੁਤਾ ਵਧੀਆ ਮਾਹੌਲ ਨਹੀਂ ਬਣਦਾ, ਸ਼ਾਂਤੀ ਜਿਹੜੀ ਆ ਸਾਡੀ ਭੰਗ ਹੋ ਸਕਦੀ। ਤੇ ਇਸ ਕਰਕੇ ਅਸੀਂ ਜਿੱਥੇ ਆਮ ਆਦਮੀ ਪਾਰਟੀ ਦਾ, ਜਿੱਥੇ ਹਰਜੋਤ ਸਿੰਘ ਬੈਂਸ ਉਹਨਾਂ ਦਾ ਵਿਰੋਧ ਕਰਦੇ ਹੋਰ ਗੱਲਾਂ ਤੇ, ਪਰ ਇੱਥੇ ਅਸੀਂ ਇਹ ਕਹਿੰਦੇ ਆ ਕਿ ਜਿਸ ਵੀ ਬੰਦੇ ਦੀ ਸ਼ਰਾਰਤ ਹੈ ਉਹ ਤੇ ਕਾਰਵਾਈ ਹੋਣੀ ਚਾਹੀਦੀ। ਕਾਂਗਰਸ ਪਾਰਟੀ ਇਹੋ ਜਿਹੇ ਲੋਕਾਂ ਨਾਲ ਕਦੇ ਵੀ ਹਮਦਰਦੀ ਨਹੀਂ ਰੱਖਦੀ ਤੇ ਜਿਹਨੇ ਵੀ ਕੀਤੀ ਆ ਪ੍ਰਸ਼ਾਸਨ ਨੂੰ ਸਖਤ ਕਾਰਵਾਈ ਕਰਨੀ ਚਾਹੀਦੀ ਤਾਂ ਜੋ ਇਲਾਕੇ ਦੇ ਵਿੱਚ ਸ਼ਾਂਤੀ ਬਣੀ ਰਹੇ।
ਮੈਨੂੰ ਨਹੀਂ ਲੱਗਦਾ ਲੋਕਾਂ ਦੀ ਕਾਫੀ ਪੁਰਾਣੀ ਜਿਹੜੀ ਮੰਗ ਆ ਪੂਰੀ ਹੋਣ ਜਾ ਰਹੀ ਸੀ?
ਨਹੀਂ, ਦੇਖੋ, ਮੈਂ ਇਹਦੇ 'ਚ ਇਸ ਲਈ ਨਹੀਂ ਅੱਜ ਗੱਲ ਕਰਨਾ ਚਾਹੁੰਦਾ। ਲੋਕਾਂ ਦੀਆਂ ਮੰਗਾਂ ਨੂੰ ਪੂਰਾ ਕਰਨਾ ਇੱਕ ਕਹਿ ਲਓ ਕਿ ਲੋਕਤੰਤਰ ਦੇ ਵਿੱਚ ਜਿਹੜੇ ਉੱਥੇ ਦੇ ਨੁਮਾਇੰਦਿਆਂ ਦੀ ਡਿਊਟੀ ਬਣਦੀ, ਪਰ ਜਿਹੜੇ ਆਹ ਲੋਕ ਹੈ ਇਹਦੇ ਨਾਲ ਕੋਈ ਬਹੁਤਾ ਸਾਫ਼ ਸੁਥਰਾ ਮਾਹੌਲ, ਸ਼ਾਂਤਮਈ ਮਾਹੌਲ ਕਿਸੇ ਵੀ ਸਮੇਂ ਆਪਸ ਦੇ ਵਿੱਚ, ਕਿਉਂਕਿ ਅਸੀਂ ਇਲਾਕੇ ਦੇ ਵਿੱਚ ਕਿੰਨੀਆਂ ਅੱਜ ਤੱਕ ਚੋਣਾਂ ਲੜ ਚੁੱਕੇ ਜਾਂ ਪਾਰਟੀਆਂ ਦੇ ਵਿੱਚ ਦੇਖ ਚੁੱਕੇ, ਸਾਡੇ ਬੂਥਾਂ ਤੇ ਆਪਸੀ ਲੋਕ ਆਪਾਂ ਇਕੱਠੇ ਹੋ ਕੇ ਬੈਠਦੇ, ਕੋਈ ਵੀ ਰਾਜਨੀਤਿਕ ਪਾਰਟੀ ਦਾ ਹੋਵੇ, ਕਦੇ ਕਿਸੇ ਬੂਥ ਤੇ ਝਗੜਾ ਨਹੀਂ ਹੁੰਦਾ, ਕਦੇ ਕਿਸੇ ਪਿੰਡ 'ਚ ਪਾਰਟੀਬਾਜ਼ੀ ਨੂੰ ਲੈ ਕੇ ਝਗੜਾ ਨਹੀਂ ਹੁੰਦਾ। ਪਰ ਇਸ ਤਰ੍ਹਾਂ ਦੀਆਂ ਸ਼ਰਾਰਤਾਂ ਦੇ ਨਾਲ ਜਿਹੜੇ ਇਹ ਸ਼ਰਾਰਤੀ ਅਨਸਰ ਹੈ, ਇਹਨਾਂ ਦੇ ਚਿਹਰੇ ਬਾਹਰ ਆਣੇ ਚਾਹੀਦੇ ਵੀ ਕਿਹਨੇ ਕੀਤਾ। ਤੇ ਕਾਂਗਰਸ ਪਾਰਟੀ ਆ ਜਿਹੜੀ ਇਹਦੀ ਇਸ ਗੱਲ ਦੀ ਨਿੰਦਾ ਕਰਦੀ ਕਿ ਇਸ ਤਰ੍ਹਾਂ ਦੇ ਲੋਕਾਂ ਤੇ ਕਾਰਵਾਈਆਂ ਹੋਣੀਆਂ ਚਾਹੀਦੀਆਂ, ਕਿਉਂਕਿ ਕਾਂਗਰਸ ਨੇ ਕਦੇ ਵੀ ਨਫ਼ਰਤ ਦੀ ਰਾਜਨੀਤੀ ਨਹੀਂ ਕੀਤੀ, ਨਾ ਹੀ ਆਉਣ ਵਾਲੇ ਸਮੇਂ ਦੇ ਵਿੱਚ ਨਫ਼ਰਤ ਕਰਨ ਵਾਲੇ ਨਾਲ ਖੜੇਗੀ।